ਐਸਐਸਪੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਸੰਦੀਪ ਕੁਮਾਰ ਸ਼ਰਮਾ ਵੱਲੋਂ ਚਲਾਈ ਨਸ਼ਿਆਂ ਖਿਲਾਫ ਮੁਹਿੰਮ ਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ ਥਾਣਾ ਬਹਿਰਾਮ ਦੀ ਪੁਲਿਸ ਨੇ ਗਸ਼ਤ ਦੌਰਾਨ ਵੱਖ-ਵੱਖ ਥਾਵਾਂ ਤੇ ਦੋ ਨੌਜਵਾਨਾਂ ਨੂੰ ਨਸ਼ੀਲੀਆਂ ਗੋਲੀਆਂ ਸਮੇਤ ਕੀਤਾ ਕਾਬੂ। ਥਾਣਾ ਬਹਿਰਾਮ ਗੁਰਦਿਆਲ ਸਿੰਘ ਨੇ ਨਸ਼ੇ ਦੇ ਤਸਕਰਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਨਹੀਂ ਭੁਗਤਣਾ ਪਊਗਾ ਖਮਿਆਜਾ। ਫੜੇ ਗਏ ਦੋਸ਼ੀਆਂ ਦੀ ਪਹਿਚਾਣ ਅਸ਼ਵਨੀ ਕੁਮਾਰ ਸੈਣੀ ਪੁੱਤਰ ਸੁਰਸ਼ਰਨ ਕੁਮਾਰ ਵਾਸੀ ਮੁਹੱਲਾ ਗੋਬਿੰਦਪੁਰਾ, ਥਾਣਾ ਸਤਨਾਮਪੁਰਾ, ਜ਼ਿਲ੍ਹਾ ਕਪੂਰਥਲਾ ਦੇ ਦੂਜੇ ਦੋਸ਼ੀ ਦੀ ਪ- ਪਹਿਚਾਣ ਕੁਲਦੀਪ ਸਿੰਘ ਪੁੱਤਰ ਬਲਵੰਤ ਸਿੰਘ ਵਾਸੀ ਪਿੰਡ ਲਖਪੁਰ, ਥਾਣਾ ਰਾਵਲਪਿੰਡੀ, ਜ਼ਿਲ੍ਹਾ ਕਪੂਰਥਲਾ ਦੇ ਤੌਰ ਤੇ ਹੋਈ ਹੈ, ਜਿ- ਜਿਨ੍ਹਾਂ ਤੇ ਪੁਲਿਸ ਨੇ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਓ ਦੇਖਦੇ ਹਾਂ ਬਹਿਰਾਮ ਤੋਂ ਆਰਡੀ ਰਾਮਾ ਦੀ ਪੂਰੀ ਰਿਪੋਰਟ। ਫੜੇ ਗਏ ਦੋਨਾਂ ਦੋਸ਼ੀਆਂ ਤੋਂ ਕਰਮਬਰ ਚਾਲੀ ਤੇ ਸੱਠ, ਟੋਟਲ ਸੌ ਗੋਲੀਆਂ ਬਰਾਮਦ ਕੀਤੀਆਂ ਗਈਆਂ।
ਮੈਂ ਇੰਸਪੈਕਟਰ ਗੁਰਦਿਆਲ ਸਿੰਘ, ਐਸਐਚਓ ਥਾਣਾ ਬਹਿਰਾਮ, ਜ਼ਿਲ੍ਹਾ ਨਵਾਂਸ਼ਹਿਰ, ਆਪਦੇ ਮਾਧਿਅਮ ਨਾਲ ਤੁਹਾਨੂੰ ਦੱਸਣਾ ਚਾਹੁੰਦਾ ਜੀ ਕਿ ਕੱਲ੍ਹ ਮਿਤੀ ਉੱਨੀ ਪੰਜ ਬਾਈ ਨੂੰ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੇ ਉਹਨੇ ਨਸ਼ਿਆਂ ਨੂੰ ਖਤਮ ਕਰਨ ਲਈ ਇਸ ਵੇਲੇ ਜ਼ੋਰਦਾਰ ਮੁਹਿੰਮ ਚਲਾਈ ਹੋਈ ਹੈ। ਮਾਨਯੋਗ ਡੀਐਸਪੀ ਦੀ ਸੁਪਰਵਿਜ਼ਨ ਤਹਿਤ ਦੋ ਅਕਿਊਜ਼ਡ ਜਿਹੜੇ ਆ ਅ- ਉਹ ਫੜੇ ਆ ਤੇ ਉਹਨਾਂ ਤੇ ਪਰਚਾ ਦਰਜ ਕੀਤਾ ਜੀ। ਅਸੀਂ ਇੱਕ ਇੱਕ ਅਕਿਊਜ਼ਡ ਦਾ ਨਾਮ ਹੈ ਜੀ ਕੁਲਦੀਪ ਸਿੰਘ ਸਨ of Balwant Singh, ਵਾਸੀ ਪਿੰਡ ਲਖਪੁਰ, ਪੀਐਸ ਸਦਰ ਕਪੂਰਥਲਾ, ਪੀਐਸ ਸਦਰ ਫਗਵਾੜਾ ਜੀ। ਦੂਸਰਾ ਹੈਗਾ ਜੀ ਡਿਸਟ੍ਰਿਕਟ ਕਪੂਰਥਲਾ ਜੀ। ਦੂਸਰਾ ਅਮਰਜੀਤ ਅਸ਼ਵਨੀ ਕੁਮਾਰ ਸਨ of Darshan Kumar, ਵਾਸੀ ਮਹੱਲਾ ਗੋਬਿੰਦਪੁਰਾ, ਥਾਣਾ ਸਤਨਾਮਪੁਰਾ, ਕਪੂਰਥਲਾ ਜੀ। ਇਹਨਾਂ ਦੋਹਾਂ ਨੂੰ ਅਸੀਂ ਕੱਲ੍ਹ ਫੜਿਆ ਜੀ ਤੇ ਇਹਨਾਂ ਦੇ ਵੱਖਰੇ ਵੱਖਰੇ ਇਹਨਾਂ ਨੂੰ ਰਿਕਵਰੀ ਹੋਈ ਆ ਨਸ਼ੀਲੀਆਂ ਗੋਲੀਆਂ ਦੀ ਤੇ ਇਹਨਾਂ ਦੇ ਪਰਚਾ ਦਰਜ ਕੀਤਾ ਜੀ, ਜਿਹੜੇ ਅੱਜ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤੇ ਜ- ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਮਾਮਲੇ ਦੀ ਤਹਿ ਤੱਕ ਜਾਇਆ ਜਾਊਗਾ।